ਮੇਰੇ ਕੋਲ ਸ਼ਬਦ ਨਹੀਂ ਹੈਗੇ ਜੋ ਮੈਨੂੰ ਰਿਸਪਾਂਸ ਅੰਦਰ ਮਿਲਿਆ ਹੈ ਔਰ ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ ਜੀ। ਆਪਾਂ ਸਾਰੇ ਚੈਪਟਰਸ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਇਹ ਨਹੀਂ ਸੀਗਾ ਕਿ ਕੋਈ ਕਹਿ ਦੇਵੇ ਯਾਰ ਅੰਨ੍ਹੇਵਾਹ ਕਾਮੇਡੀ ਹੈ, ਸੈਂਸਲੈਸ ਕਾਮੇਡੀ ਹੈ ਕੁਛ। ਆਪਾਂ ਕਾਮੇਡੀ ਵੀ ਬਹੁਤ ਪ੍ਰਧਾਨ ਰੱਖੀ ਹੈ ਫਸਟ ਹਾਫ 'ਚ, ਬਟ ਆਪਾਂ ਸੈਕੰਡ ਹਾਫ 'ਚ ਆਪਣੀ ਫਿਲਮ 'ਚ ਉਹ ਰੰਗ ਵੀ ਲੈ ਕੇ ਆਏ ਜਿਨ੍ਹਾਂ ਤੋਂ ਇੱਕ ਫਿਲਮ ਦੇ ਮਿਆਰ ਦੀ ਪਹਿਚਾਣ ਹੁੰਦੀ ਹੈ।
ਫਿਲਮ sarbala ji ਰਿਲੀਜ਼ ਹੋ ਚੁੱਕੀ ਹੈ। ਫਿਲਮ ਦੇ ਡਾਇਰੈਕਟਰ ਮਨਦੀਪ ਕੁਮਾਰ ਇਸ ਵਕਤ ਸਾਡੇ ਨਾਲ ਮੌਜੂਦ ਨੇ। ਮਨਦੀਪ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ The unmute.
Thank you ਜੀ, ਸਤਿ ਸ੍ਰੀ ਅਕਾਲ ਜੀ।
ਅੱਜ ਜਦੋਂ ਸਕਰੀਨ ਤੇ ਦੇਖੀ ਆਪਣੀ ਪਰਫਾਰਮੈਂਸ ਜੋ ਤੁਸੀਂ ਡਾਇਰੈਕਟ ਕੀਤਾ ਸੀ, ਕਿਹੋ ਜਿਹਾ ਲੱਗਿਆ?
ਮੇਰਾ ਤਾਂ ਮਤਲਬ ਇੱਕ ਤਰ੍ਹਾਂ ਨਾਲ ਇਮੋਸ਼ਨਲ ਮੂਮੈਂਟਸ ਵੀ ਬਹੁਤ ਸੀਗੇ ਔਰ ਬੜਾ ਮੈਨੂੰ ਇੱਕ ਚਾਅ ਵੀ ਸੀਗਾ ਇਸ ਫਿਲਮ ਦਾ ਔਰ ਆਡੀਅੰਸ ਅੱਗੇ ਅੱਜ ਆਈ ਹੈ ਤੇ ਮੇਰੇ ਕੋਲ ਸ਼ਬਦ ਨਹੀਂ ਹੈਗੇ ਜੋ ਮੈਨੂੰ ਰਿਸਪਾਂਸ ਅੰਦਰ ਮਿਲਿਆ ਹੈ ਔਰ ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ ਜੀ ਫਿਲਮ ਨੂੰ।
ਅਸੀਂ ਵੀ ਦੇਖੀ ਤਾਂ ਕਈ ਜਗ੍ਹਾ ਅਸੀਂ ਵੀ ਇਮੋਸ਼ਨਲ ਹੋਏ, ਕਾਮੇਡੀ ਵੀ ਹੈ ਇਸ ਦੇ ਵਿੱਚ, ਰੋਮਾਂਸ ਵੀ ਹੈ, ਇੰਤਜ਼ਾਰ ਇੱਕ ਹੈ ਆਪਣੇ ਪਿਆਰ ਦੇ ਲਈ ਇੰਤਜ਼ਾਰ ਤੇ ਪਿਆਰ ਤੇ ਜੰਗ ਵਿੱਚ ਜਿਵੇਂ ਹਰ ਚੀਜ਼ ਜਾਇਜ਼ ਹੁੰਦੀ ਹੈ, ਉਹ ਵੀ ਇਸ ਫਿਲਮ ਵਿੱਚ ਦਿਖਾਇਆ ਗਿਆ ਹੈ ਬਖੂਬੀ।
ਆਪਾਂ ਸਾਰੇ ਚੈਪਟਰਸ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਇਹ ਨਹੀਂ ਸੀਗਾ ਕਿ ਕੋਈ ਕਹਿ ਦੇਵੇ ਯਾਰ ਅੰਨ੍ਹੇਵਾਹ ਕਾਮੇਡੀ ਹੈ, ਸੈਂਸਲੈਸ ਕਾਮੇਡੀ ਹੈ ਕੁਛ। ਆਪਾਂ ਕਾਮੇਡੀ ਵੀ ਬਹੁਤ ਪ੍ਰਧਾਨ ਰੱਖੀ ਹੈ ਫਸਟ ਹਾਫ 'ਚ, ਬਟ ਆਪਾਂ ਸੈਕੰਡ ਹਾਫ 'ਚ ਆਪਣੀ ਫਿਲਮ 'ਚ ਉਹ ਰੰਗ ਵੀ ਲੈ ਕੇ ਆਏ ਜਿਨ੍ਹਾਂ ਤੋਂ ਇੱਕ ਫਿਲਮ ਦੇ ਮਿਆਰ ਦੀ ਪਹਿਚਾਣ ਹੁੰਦੀ ਹੈ ਜੀ।
ਮਨਦੀਪ ਜੀ, ਅੱਜ ਦੇ ਸਮੇਂ ਵਿੱਚ ਜਦੋਂ ਜਨਰੇਸ਼ਨ ਭੁੱਲ ਰਹੀ ਹੈ ਆਪਣੇ ਸੱਭਿਆਚਾਰ ਨੂੰ, ਤਾਂ ਫਿਲਮਾਂ ਹੀ ਇੱਕ ਜ਼ਰੀਆ ਰਹਿ ਜਾਂਦੀ ਹੈ ਕਿ ਉਹਨਾਂ ਦੇ ਇੱਕ ਦਿਮਾਗ ਤੇ ਜਦੋਂ ਛਾਪ ਛੱਡਦੀ ਹੈ ਤਾਂ ਉਹ ਵਾਪਸ ਆਪਣੇ ਕਲਚਰ ਵੱਲ ਮੁੜਦੇ ਨੇ। ਕੀ ਲੱਗਦਾ ਹੈ ਅਜਿਹਾ ਹੋਵੇਗਾ ਇਸ ਫਿਲਮ ਨਾਲ?
ਬਿਲਕੁਲ ਹੁੰਦਾ ਹੈ। ਫਿਲਮਾਂ ਇੱਕ ਸੁਸਾਇਟੀ ਲਈ ਇੱਕ ਮਿਰਰ ਦਾ ਕੰਮ ਕਰਦੀਆਂ ਨੇ। ਸੁਸਾਇਟੀ ਫਿਲਮਾਂ ਤੋਂ ਸਿੱਖਦੀ ਹੈ ਤੇ ਫਿਲਮਾਂ ਸੁਸਾਇਟੀ ਤੋਂ ਸਿੱਖਦੀਆਂ ਜੀ। ਤੇ ਅਗਰ ਆਪਾਂ ਕੁਝ ਐਸੀ ਚੀਜ਼ਾਂ ਪ੍ਰੈਜ਼ੈਂਟ ਕਰਾਂਗੇ ਜਿੱਥੋਂ ਦੇਖ ਕੇ ਅਗਰ ਪੰਜ ਪਰਸੈਂਟ ਦਸ ਪਰਸੈਂਟ ਜਨਤਾ ਨੂੰ ਵੀ ਲੱਗੇਗਾ ਕਿ ਯਾਰ ਆਹ ਚੀਜ਼ ਵਧੀਆ ਸੀ, ਆਪਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ, ਆਹ ਪੁਰਾਣੇ ਵਿਆਹਾਂ 'ਚ ਹੁੰਦਾ ਸੀ, ਆਪਾਂ ਹੁਣ ਆਪਣੇ ਵਿਆਹ 'ਚ ਵੀ ਕਰਕੇ ਦੇਖੀਏ, ਤਾਂ ਮੇਰੇ ਹਿਸਾਬ ਨਾਲ ਉਹ ਇੱਕ ਸਾਡੇ ਲਈ ਇੱਕ ਬਹੁਤ ਵਧੀਆ ਜਿੱਤ ਹੋਏਗੀ ਸਾਡੀ।
ਤੁਹਾਡਾ ਪੂਰਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਇਸ ਫਿਲਮ ਵਿੱਚ ਤਮਾਮ ਆਰਟਿਸਟ ਦੇ ਨਾਲ, ਕਿਉਂਕਿ ਕੁਝ ਨਵੇਂ ਚਿਹਰੇ ਵੀ ਤੁਹਾਡੇ- ਤੁਸੀਂ ਇਸ ਫਿਲਮ ਵਿੱਚ ਲਏ ਨੇ। ਚਲੋ ਇਹ ਤਾਂ ਪੁਰਾਣੇ ਚਿਹਰੇ ਨੇ ਤੇ ਇਹ ਦੋ ਜੋ ਹੈ ਹਮੇਸ਼ਾ ਲੜਦੀਆਂ ਹੋਈਆਂ ਨਜ਼ਰ ਆਈਆਂ ਸਕਰੀਨ ਤੇ, ਇਹਨਾਂ ਦੀ ਪਹਿਲੀ ਜਿਹੜੀਆਂ ਫਿਲਮਾਂ ਸੀ, ਇਹ ਤੇ ਪਿਆਰ ਨਜ਼ਰ ਆਇਆ।
ਸੌਂਕਣ 'ਚ ਹਾਂ ਇਹਨਾਂ ਦਾ ਇੱਕ ਅਲੱਗ ਵਾਈਬ ਹੁੰਦਾ, ਉਹ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਉਹ ਵੀ। ਇਸ ਵਿੱਚ ਇਹਨਾਂ ਨੇ ਕੁਝ ਡਿਫਰੈਂਟ ਟਰਾਈ ਕੀਤਾ ਹੈ ਤੇ ਆਪਾਂ ਨਵੇਂ ਐਕਟਰ ਧੂਤੇ ਹੋਣੀ, ਸੁੱਖੀ ਖਿਆਲਾ ਬਾਈ, ਸੰਤੋਖ ਬਾਈ, ਰਮਨ ਹੋ ਗਈ, ਨਵਨੀਤ ਹੋ ਗਈ, ਜੈਸਮੀਨ ਹੋ ਗਈ, ਮੁੰਡਾ ਨਵ ਬਾਜਵਾ, ਆਪਾਂ ਸਾਰਿਆਂ ਨੂੰ ਨਵੇਂ ਨਵੇਂ ਟੈਲੈਂਟ ਨੂੰ ਵੀ ਲੈ ਕੇ ਆਏ ਹਾਂ। ਔਰ ਮੈਨੂੰ ਲੱਗਦਾ ਹੈ ਕਿ ਇਹੀ ਇੱਦਾਂ ਦੀਆਂ ਫਿਲਮਾਂ 'ਚ ਅਗਰ ਵੱਡੇ ਲੈਵਲ ਦੀਆਂ ਫਿਲਮਾਂ 'ਚ ਅਗਰ ਨਵੇਂ ਐਕਟਰਾਂ ਦੀ ਐਂਟਰੀ ਹੋਵੇਗੀ ਤਾਂ ਉਹਨਾਂ ਲਈ ਇੱਕ ਰਾਹ ਖੁੱਲ੍ਹਦੇ ਅੱਗੇ ਫਰਦਰ ਫਿਲਮਾਂ ਲਈ। ਤੇ ਮੈਂ ਤਾਂ ਹਮੇਸ਼ਾ ਨਿਊ ਕਮਰਸ ਨੂੰ ਬਹੁਤ ਸਪੋਰਟ ਕਰਦਾ, ਮੈਂ ਆਪਣੀ ਪੁਰਾਣੀਆਂ ਫਿਲਮਾਂ 'ਚ ਵੀ ਬਹੁਤ ਨਵੇਂ ਚਿਹਰੇ ਲੈ ਕੇ ਆਉਂਦਾ ਰਿਹਾ ਜੀ।
ਕੋਈ ਅਜਿਹੀ ਯਾਦ ਜੋ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੋ ਸੈੱਟ ਦੌਰਾਨ ਦੀ?
ਬਹੁਤ ਹੈ ਜੀ, ਮਤਲਬ ਇਹ ਤਾਂ ਵਿਆਹ ਹੀ ਹੁੰਦਾ ਸੀਗਾ ਹਰ ਰੋਜ਼ ਦਾ। ਮਤਲਬ ਕਿ ਹੁਣ ਲਾਸਟ ਵਾਲਾ ਮੈਂ ਤੁਹਾਨੂੰ ਦੱਸਿਆ ਕਿ ਉਹ ਸਾਨੂੰ ਇੱਕ ਕੜਾ ਲੱਭਣ ਲਈ ਪੂਰਾ ਰਾਤ ਭਰ ਗਿੱਪੀ ਬਾਈ ਬੈਠਾ ਰਿਹਾ, ਯਾਰ ਲੈ ਆਓ, ਲੱਭਿਆ ਨਹੀਂ ਤੁਹਾਨੂੰ। ਆਪਾਂ ਮਤਲਬ ਉੱਥੇ ਖਾਣਾ ਪੀਣਾ ਚੱਲਦਾ ਰਿਹਾ ਔਰ ਪੰਦਰਾਂ ਪੰਜ ਛੇ ਘੰਟੇ ਸਾਨੂੰ ਪੁਰਾਣਾ ਕੜਾ ਹੀ ਨਹੀਂ ਲੱਭਿਆ ਜੀ ਕਿਤੇ। ਤੇ ਇੱਦਾਂ ਦੇ ਬੜੇ ਚੈਪਟਰਸ ਹੈਗੇ ਆ ਸਾਡੀ ਫਿਲਮ 'ਚ ਜੋ ਤੁਹਾਨੂੰ
ਦੋ ਤਿੰਨ ਚੈਪਟਰ ਸਾਨੂੰ ਵੀ ਦੱਸ ਦਿਓ ਕੁਝ ਇਸ ਤਰ੍ਹਾਂ ਦੇ ਜੋ ਸਕਰੀਨ ਤੇ ਨਜ਼ਰ ਨਹੀਂ ਆਏ ਲੋਕਾਂ ਨੂੰ।
ਹਾਂ, ਜਿੱਦਾਂ ਹੁਣ ਇੱਕ ਉਹ ਆਪਾਂ ਕੀਤਾ ਜਿਹੜੇ ਇੰਟਰਵਲ ਵਾਲੇ ਸੀਨ ਤੇ ਇਹਨਾਂ ਨੂੰ ਗੁੱਗੂ ਬਾਈ ਦੀ ਐਂਟਰੀ ਹੁੰਦੀ ਆ, ਸਾਡੇ ਟ੍ਰੇਲਰ 'ਚ ਵੀ ਉਹ ਸ਼ਾਟ ਹੈਗਾ ਕਿ ਉਹ ਗੂੰਗੇ ਨਾਲ ਗਾਲਾਂ ਗਾਲੋਂ ਗਾਲੀ ਹੋਏ ਹੋਇਆ ਜੀ। ਉਹ ਉਹ ਮਤਲਬ ਉਹ ਆਪਾਂ ਘੱਟੋ ਘੱਟ ਚਾ ਪੰਜ ਸੱਤ ਸੈਕਿੰਡ ਦੇ ਸ਼ਾਟ ਹੈ, ਬਟ ਉਹਦੀ ਸ਼ੂਟਿੰਗ ਲਈ ਸਾਨੂੰ ਦੋ ਢਾਈ ਘੰਟੇ ਲੱਗੇ, ਕਿਉਂਕਿ ਹੱਸ ਹੱਸ ਕੇ ਦੋਹਰੇ ਹੋ ਜਾਂਦੇ ਸੀਗੇ ਉਹਨਾਂ ਦੌਰਾਨ। ਉਹ ਮੇਕਿੰਗ ਵੀ ਆਪਾਂ ਰਿਲੀਜ਼ ਕਰਾਂਗੇ ਉਹਨਾਂ ਪਾਰਟਸ ਦੀ ਤੇ ਲੋਕਾਂ ਨੇ ਬੜਾ ਇੰਜੋਏ ਕਰਨਾ ਉਹ ਸੈਕਸ਼ਨ ਜੀ।
ਆਉਣ ਵਾਲੇ ਸਮੇਂ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਫਿਲਮਾਂ ਅਹ, ਲੈ ਕੇ ਆਓਗੇ ਤੁਸੀਂ?
ਬਿਲਕੁਲ, ਮੇਰਾ ਪਲਾਨ ਹੈ ਜੀ, ਔਰ ਮੈਨੂੰ ਪੁਰਾਣੇ ਟਾਈਪ ਦੀ ਫਿਲਮ, ਪੁਰਾਣੇ ਜ਼ਮਾਨਿਆਂ ਦੀ ਫਿਲਮ, ਭਲੇ ਵੇਲਿਆਂ ਦੀ ਫਿਲਮ ਕਰਕੇ ਮੈਨੂੰ ਬਹੁਤ ਮਜ਼ਾ ਆਇਆ ਔਰ ਮੈਂ ਆਪਣੇ ਰਾਈਟਰ ਨੂੰ ਕਿਹਾ ਹੋਇਆ ਕਿ ਯਾਰ ਇੱਕ ਅੱਧਾ ਹੋਰ ਵਧੀਆ ਜਿਹਾ ਸਬਜੈਕਟ ਕੱਢ ਕੇ ਲੈ ਕੇ ਆਈਏ, ਆਪਾਂ ਅਗਲੇ ਸਾਲ ਕੁਝ ਹੋਰ ਵਧੀਆ ਕਰਾਂਗੇ।
ਸਾਡੇ ਰਾਈਟਰ ਇੰਦਰਜੀਤ ਜੀ ਦੀ ਫੈਮਿਲੀ ਨਾਲ ਵੀ ਮੈਂ ਗੱਲ ਕੀਤੀ, ਉਹਨਾਂ ਦੇ ਮੰਮੀ ਨਾਲ ਖਾਸ ਤੌਰ ਤੇ, ਕਿਉਂਕਿ ਉਹਨਾਂ ਨੇ ਉਹਨਾਂ ਨਾਲ ਇਹ- ਉਹ ਸ਼ੇਅਰ ਕੀਤੀ ਹੈ ਇਹ ਗੱਲ ਕਿ ਉਸ ਸਮੇਂ ਵਿਆਹ ਕਿਵੇਂ ਹੁੰਦਾ ਸੀ, ਜਿਨ੍ਹਾਂ ਨੇ ਆਪਣੀ ਅੱਖੀਂ ਦੇਖਿਆ ਹੁੰਦਾ। ਐਂ ਤਾਂ ਨਾ ਫਿਲਮਾਂ ਵਿੱਚ ਲਿਖ ਜਾ- ਦਿੱਤਾ ਜਾਂਦਾ ਹੈ ਕਿ ਫਿਕਸ਼ੀਅਸ, ਪਰ ਜਦੋਂ ਅਸਲੀਅਤ ਵਿੱਚ ਅਜਿਹਾ ਹੁੰਦਾ ਹੈ, ਉਹ ਵੀ ਛਾਪ।
ਆਪਾਂ ਆਪਣੀ ਅੱਖੀਂ ਤਾਂ ਨਹੀਂ ਦੇਖੀਆਂ ਚੀਜ਼ਾਂ, ਪਰ ਆਪਣੇ ਪੇਰੈਂਟਸ ਦੇ ਅੱਖੀਂ ਦੇਖਦੇ ਹਾਂ ਇਹ ਚੀਜ਼ਾਂ ਔਰ ਆਪਾਂ ਆਪਣੇ ਲਿਟਰੇਚਰ ਦੇ ਅੱਖੀਂ ਦੇਖਦੇ ਹਾਂ ਇਹ ਚੀਜ਼ਾਂ, ਤੇ ਕਿਤੇ ਨਾ ਕਿਤੇ ਸਾਡੇ ਤੇ ਇੱਕ ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ ਕਿ ਆਪਾਂ ਉਹਨਾਂ ਟਾਈਮਾਂ ਨੂੰ ਗਲਤ ਪੋਰਟਰੇ ਨਾ ਕਰੀਏ ਕਿਸੇ ਵੀ ਤਰੀਕੇ ਨਾਲ। ਤੇ ਮੈਨੂੰ ਲੱਗਦਾ ਹੈ ਕਿ ਆਪਾਂ ਕਿਤੇ ਨਾ ਕਿਤੇ ਸਫਲ ਰਹੇ ਹਾਂ ਇਹਨੂੰ ਸਹੀ ਜ਼ਿੰਮੇਵਾਰ ਤਰੀਕੇ ਨਾਲ ਲੈ ਕੇ ਆਉਣ ਲਈ।
ਮਨਦੀਪ ਜੀ, ਆਖਿਰ ਵਿੱਚ ਕੀ ਕਹੋਗੇ ਸਾਡੇ ਦਰਸ਼ਕਾਂ ਨੂੰ, ਕਿਉਂ ਦੇਖਣੀ ਚਾਹੀਦੀ ਸਾਰਿਆਂ ਨੂੰ sarbala ji?
ਮੈਂ ਕਹਿੰਦਾ ਜੇ ਤੁਸੀਂ ਇਸ ਫਿਲਮ ਤੇ ਸੌ ਰੁਪਏ ਦੀ ਟਿਕਟ ਲਈ, ਤੁਹਾਨੂੰ ਡੇਢ ਸੌ ਰੁਪਏ ਦਾ ਐਂਟਰਟੇਨਮੈਂਟ ਮਿਲੇਗਾ ਜੀ, ਤੇ ਦਿੱਤੇ ਹੋਏ ਪੈਸਿਆਂ ਦਾ ਮੁੱਲ ਮੋੜਾਂਗੇ ਤੁਹਾਨੂੰ ਐਂਟਰਟੇਨਮੈਂਟ ਦੇ ਰੂਪ 'ਚ। ਹੁੰਮ ਹੁਮਾ ਕੇ ਆਓ, ਪਰਿਵਾਰਿਕ ਫਿਲਮ ਹੈ, ਪੂਰੇ ਪਰਿਵਾਰ ਨਾਲ ਬੈਠ ਕੇ ਦੇਖੋ।
ਬਹੁਤ ਸ਼ੁਕਰੀਆ ਮਨਦੀਪ ਜੀ। ਤਾਂ ਇਹ ਸਨ ਡਾਇਰੈਕਟਰ ਮਨਦੀਪ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿਉਂ ਫਿਲਮ ਦੇਖਣੀ ਚਾਹੀਦੀ, ਜੋ ਉਹਨਾਂ ਦੇ ਤਜਰਬੇ ਸੀ ਇਸ ਫਿਲਮ ਦੌਰਾਨ ਉਹ ਸਾਂਝੇ ਕਰਦੇ ਹੋਏ ਨਜ਼ਰ ਆਏ, ਜੋ ਸਕਰੀਨ ਤੇ ਨਹੀਂ ਨਜ਼ਰ ਆਏ ਪਰ ਆਫ ਸਕਰੀਨ ਜੋ ਮਸਤੀ ਪੂਰੀ ਸਟਾਰ ਕਾਸਟ ਨੇ ਕੀਤੀ। ਤੇ ਉੱਥੇ ਹੀ ਪੰਜਾਬ ਦੇ ਕਲਚਰ ਨੂੰ ਦਰਸਾਉਂਦੀ ਹੈ ਫਿਲਮ, ਤੇ ਤੁਹਾਨੂੰ ਵੀ ਜ਼ਰੂਰ ਜਾ ਕੇ ਆਪਣੇ ਨੇੜਲੇ ਥੀਏਟਰਸ ਵਿੱਚ ਦੇਖਣੀ ਚਾਹੀਦੀ।